ਸ਼੍ਰੀ ਰਾਮ ਜੀ ਲਈ ਦੇਖੋ ਇਸ ਵਿਅਕਤੀ ਦੀ ਸ਼ਰਧਾ।
ਦੇਖੋ ਜੀ, ਬਟਾਲੇ ਤੋਂ ਅਯੋਧਿਆ 1115 ਕਿਲੋਮੀਟਰ ਆ ਕੁਛ। ਗੂਗਲ ਤੇ ਸਰਚ ਮਾਰਿਆ, ਇੰਨਾ ਸੀ। ਤੇ ਇਹ ਕਿ ਮੇਰਾ ਬੇਟਾ ਨਹੀਂ ਠੀਕ ਰਹਿੰਦਾ, ਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਿ ਆਪਣਾ ਮੰਦਿਰ ਬਣ ਗਿਆ, ਮਨ 'ਚ ਜਨੂੰਨ ਹੀ ਕਿ ਜਾਣਾ ਜਾਣਾ।
ਪੂਰੀ ਠੰਡ ਵਿੱਚ ਸਾਈਕਲ ਤੇ ਨਿਕਲਿਆ ਅਯੋਧਿਆ ਲਈ।
ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚੱਲ ਜਿਓ, ਥੋੜ੍ਹੀ ਠੰਡ ਘਟੇਗੀ, ਤੇ ਕਠਿਨ ਤੇ ਹੈ ਸਾਈਕਲ ਤੇ ਜਾਣਾ, ਧੁੰਦ ਵੀ ਬੜੀ ਪੈਂਦੀ ਹੈ। ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ। ਮੈਂ ਕਿਹਾ ਸੀ ਥੋੜ੍ਹੀ ਜਾਂ ਟ੍ਰੇਨ ਤੇ ਚੱਲ ਜਾਓ ਜਾਂ ਬੱਸ 'ਚ ਚੱਲ ਜਾਓ, ਤੇ ਕਹਿੰਦੇ ਸੀ ਕਿ ਨਹੀਂ, ਮੈਂ ਸਾਈਕਲ ਤੇ ਜਾਣਾ।
ਬਟਾਲਾ ਤੋਂ 1115 ਕਿਲੋਮੀਟਰ ਲੰਬਾ ਸਫ਼ਰ ਕਰੇਗਾ ਸਾਈਕਲ ਤੇ ਤੈਅ।
ਪਾਪਾ ਨੇ ਕਿਹਾ ਸੀ ਮੈਨੂੰ, ਤੇ ਬਾਕੀ ਉਹਨਾਂ ਨੇ ਕਿਹਾ ਸੀ, ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲ ਜਾ, ਠੰਡ ਬਹੁਤ ਆ। ਤੇ ਜਦੋਂ ਕੱਲ੍ਹ ਮੈਂ ਕਿਹਾ ਚੱਲ ਮੈਂ ਨਾ ਥੋੜ੍ਹੀ ਮੁਰੰਮਤ ਵਗੈਰਾ ਕਰਾ ਕੇ ਲਿਆਉਂਦਾ। ਕੱਲ੍ਹ ਮੈਂ ਮੁਰੰਮਤ ਵਗੈਰਾ ਕਰਾ ਕੇ ਲਿਆਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ।
ਕਹਿੰਦਾ ਰਾਮ ਜੀ ਤੇ ਪੂਰਾ ਭਰੋਸਾ।
ਉਹ ਤਾਂ ਹੈ ਹੀ ਹੈ। ਦੇਖੋ ਜੀ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਘਰ ਆ ਜਾਵਾਂਗੇ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਉਣੀ, ਇਹ ਮੇਰੇ ਮਨ ਦਾ ਵਿਸ਼ਵਾਸ ਹੈ।
ਬੜੇ ਲੰਮੇ ਅਰਸੇ ਬਾਅਦ ਸਮੂਹ ਭਾਰਤ ਵਾਸੀਆਂ ਦੀਆਂ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋ ਗਈਆਂ ਨੇ, ਕਿਉਂਕਿ ਕਰੀਬ 500 ਸਾਲ ਬਾਅਦ ਪ੍ਰਭੂ ਸ੍ਰੀ ਰਾਮਚੰਦਰ ਜੀ ਆਪਣੀ ਨਗਰੀ ਵਾਪਸ ਆ ਰਹੇ ਨੇ ਅਤੇ ਦਰਸ਼ਨਾਂ ਲਈ ਸਾਰੇ ਭਗਤ ਉੱਥੇ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਪ੍ਰਭੂ ਨੇ ਸੱਦਾ ਭੇਜਿਆ, ਜਿਨ੍ਹਾਂ ਵਿੱਚੋਂ ਇੱਕ ਬਟਾਲੇ ਦਾ ਨੌਜਵਾਨ ਨਿਤਿਨ ਭਾਟੀਆ ਵੀ ਅਜਿਹਾ ਰਾਮ ਭਗਤ ਹੈ ਜਿਸ ਨੂੰ ਜਹਾਜ਼ ਰੂਪੀ ਸਾਈਕਲ ਤੇ ਜਾਣ ਦਾ ਮੌਕਾ ਮਿਲਿਆ ਅਤੇ ਆਪਣੇ ਪਰਿਵਾਰ ਦੇ ਸਹਿਯੋਗ ਨਾਲ 1115 ਕਿਲੋਮੀਟਰ ਦੀ ਦੂਰੀ 15 ਤੋਂ 20 ਦਿਨ ਵਿੱਚ ਤੈਅ ਕਰਕੇ ਪ੍ਰਭੂ ਦੀ ਨਗਰੀ ਅਯੋਧਿਆ ਜਾ ਕੇ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋਵੇਗਾ। ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੈਕਾਰਾ ਲਾਉਂਦੇ ਨਿਤਿਨ ਅਤੇ ਉਸ ਦੀ ਪਤਨੀ ਸ਼ਿਲਪਾ ਨੇ ਕਿਹਾ ਕਿ ਸਫ਼ਰ ਜ਼ਰੂਰ ਲੰਮਾ ਹੈ, ਪਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਖੁਦ ਸਫ਼ਰ ਨੂੰ ਖਤਮ ਕਰਨਗੇ। ਉਹਨਾਂ ਕਿਹਾ ਕਿ 6 ਮਹੀਨੇ ਪਹਿਲਾਂ ਮਨ 'ਚ ਸੋਚ ਆਈ ਸੀ ਕਿ ਜਦ ਵੀ ਅਯੋਧਿਆ ਮੰਦਰ ਬਣੇਗਾ ਤਾਂ ਮੈਂ ਸਾਈਕਲ ਤੇ ਦਰਸ਼ਨਾਂ ਲਈ ਜਾਣਾ ਹੈ। ਉਹ ਸੁਪਨਾ ਅੱਜ ਮੇਰਾ ਪੂਰਾ ਹੋ ਗਿਆ। ਪ੍ਰਭੂ ਨੇ ਮੈਨੂੰ ਬੁਲਾਵਾ ਭੇਜਿਆ ਅਤੇ ਮੈਂ ਜਾ ਰਿਹਾ। 15 ਤੋਂ 20 ਦਿਨ ਪਹੁੰਚਣ ਦੇ ਲੱਗਣਗੇ, ਬਾਕੀ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਪ੍ਰਭੂ ਆਪ ਹੀ ਹੱਲ ਕਰਨਗੇ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਤਿਨ ਭਾਟੀਆ ਜੀ। ਦੇਖੋ ਜੀ, ਬਟਾਲੇ ਤੋਂ ਅਯੋਧਿਆ 1115 ਕਿਲੋਮੀਟਰ ਆ ਕੁਛ। ਗੂਗਲ ਤੇ ਸਰਚ ਮਾਰਿਆ, ਇੰਨਾ ਸੀ। ਤੇ ਇਹ ਕਿ ਮੇਰਾ ਬੇਟਾ ਨਹੀਂ ਠੀਕ ਰਹਿੰਦਾ, ਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਿ ਆਪਣਾ ਮੰਦਿਰ ਬਣ ਗਿਆ, ਮਨ 'ਚ ਜਨੂੰਨ ਹੀ ਕਿ ਜਾਣਾ ਜਾਣਾ। ਹਾਂਜੀ।
ਕਿੰਨੇ ਦਿਨ ਹੋਇਆ ਪਹਿਲਾਂ ਖਰੀਦਿਆ, ਦੱਸ ਦਿਓ।
ਸਾਈਕਲ ਸਰ ਮੈਂ 4-5 ਦਿਨ ਪਹਿਲਾਂ ਲਿਆ ਵਾ ਅਤੇ ਕੱਲ੍ਹ ਇਹਦੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ। ਹਾਂਜੀ।
ਮੁਸ਼ਕਲਾਂ ਬੜੀਆਂ, ਸਫ਼ਰ ਲੰਬਾ ਜੀ।
ਹਾਂਜੀ, ਉਹ ਤਾਂ ਹੈ ਹੀ ਹੈ, ਠੰਡ ਵੀ ਬਹੁਤ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ, 11-12 ਵੱਜ ਗਏ ਆ ਅਤੇ ਧੁੰਦ ਤੁਹਾਨੂੰ ਪਤਾ ਹੀ ਕਿੰਨੀ ਹੈ।
ਇਹ ਮੁਸ਼ਕਲਾਂ ਕਿੱਦਾਂ ਪੂਰੀਆਂ ਕਰਾਂਗੇ, ਕਿੱਦਾਂ ਉੱਥੇ ਪ੍ਰਭੂ ਦੇ ਰਾਮਚੰਦਰ ਜੀ ਜਾ ਕੇ ਨਤਮਸਤਕ ਹੋਏ, ਕਿਉਂਕਿ ਰਾਹ ਦੇ ਵਿੱਚ ਔਂਕੜਾਂ ਬੜੀਆਂ ਨੇ, ਸਫ਼ਰ ਲੰਬਾ ਵਾ।
ਹਾਂਜੀ, ਉਹ ਤਾਂ ਹੈ ਹੀ ਹੈ। ਦੇਖੋ ਜੀ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਅਤੇ ਟਾਈਮ ਸਿਰ ਘਰ ਆ ਜਾਵਾਂਗੇ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਉਣੀ, ਇਹ ਮੇਰੇ ਮਨ ਦਾ ਵਿਸ਼ਵਾਸ ਆ। ਹਾਂਜੀ, ਕੋਈ ਦਿੱਕਤ ਨਹੀਂ, ਘਰਦਿਆਂ ਨੇ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ।
ਘਰ ਪੱਖੋਂ
ਬਸ ਪਾਪਾ ਨੇ ਕਿਹਾ ਸੀ ਮੈਨੂੰ ਅਤੇ ਬਾਕੀ ਉਹਨਾਂ ਨੇ ਕਿਹਾ ਸੀ, ਕਹਿੰਦੇ ਬੇਟਾ ਤੂੰ ਟ੍ਰੇਨ 'ਤੇ ਚੱਲ ਜਾ, ਠੰਡ ਬਹੁਤ ਆ।
ਇਹ ਜਿਹੜੇ
ਅਤੇ ਜਦੋਂ ਕੱਲ੍ਹ ਮੈਂ ਕਿਹਾ ਚੱਲ ਮੈਂ ਇਹਦੇ ਨਾ ਥੋੜ੍ਹੀ ਮੁਰੰਮਤ ਵਗੈਰਾ ਕਰਾ ਕੇ ਲਿਆਉਂਦਾ। ਕੱਲ੍ਹ ਮੈਂ ਮੁਰੰਮਤ ਵਗੈਰਾ ਕਰਾ ਕੇ ਲਿਆਂਦੀ ਅਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ। ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ, ਸ਼ਾਮੀ 5 ਵੱਜ ਗਏ ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਪਾਪਾ ਨੂੰ ਕਿਹਾ ਕਿ ਮੈਂ ਜਾ ਰਿਹਾ ਵਾਂ, ਅਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ। ਉਹਨੇ ਕਿਹਾ ਜਾ ਬੇਟਾ, ਪਰ ਇਹ ਹੈ ਗਰਮ ਕੱਪੜੇ ਲੈ ਜਾਈਂ ਅਤੇ ਧਿਆਨ ਨਾਲ ਜਾਈਂ। ਫੋਨ ਕਰਦਾ ਰਿਹਾ।
ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚੱਲ ਜਿਓ, ਥੋੜ੍ਹੀ ਠੰਡ ਘਟੇਗੀ, ਤੇ ਕਠਿਨ ਤੇ ਹੈ ਸਾਈਕਲ ਤੇ ਜਾਣਾ, ਧੁੰਦ ਵੀ ਬੜੀ ਪੈਂਦੀ ਹੈ। ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ। ਮੈਂ ਕਿਹਾ ਸੀ ਥੋੜ੍ਹੀ ਜਾਂ ਟ੍ਰੇਨ 'ਤੇ ਚੱਲ ਜਾਓ ਜਾਂ ਬੱਸ 'ਚ ਚੱਲ ਜਾਓ, ਤੇ ਕਹਿੰਦੇ ਸੀ ਕਿ ਨਹੀਂ, ਮੈਂ ਸਾਈਕਲ 'ਤੇ ਜਾਣਾ। ਇਹਨਾਂ ਦੀ ਇੱਛਾ ਸੀ। ਫਿਰ ਸਾਨੂੰ ਇੰਨਾ 'ਚ ਹੀ ਖੁਸ਼ੀ, ਇੰਨੇ 'ਚ ਹੀ ਖੁਸ਼ੀ ਹੈ ਕਿ ਇਹ ਮਨ 'ਚ ਕਹਿੰਦੇ ਨੇ ਕਿ ਸਾਈਕਲ 'ਤੇ ਜਾਣਾ, ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਕਿ ਯਾਤਰਾ ਇਹਨਾਂ ਦੀ ਸਫਲ ਰਵੇ।